ਜੀ ਬਿਲਕੁਲ, ਦੇਖੋ, ਮਨਰੇਗਾ ਦਾ ਵਿਰੋਧ ਜੋ ਕਿ ਉਹ ਕੀਤਾ ਜਾ ਰਿਹਾ ਤੇ ਜਿਹੜੀ ਵਿਧਾਨ ਸਭਾ ਦਾ ਸੈਸ਼ਨ ਹੈ ਉਹ ਇਸ ਵਕਤ ਜੋ ਕੀ ਹੈ ਕੁਝ ਦੇਰ ਲਈ ਸਥਗਿਤ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਸੱਤਾ ਧਿਰ ਹੈ, ਸੱਤਾ ਧਿਰ ਵੱਲੋਂ ਜੋ ਕੀ ਹੈ ਖਾਸ ਤੌਰ ਤੇ ਇਹ ਇੱਕ ਮਤਾ ਜੋ ਕੀ ਹੈ ਉਹ ਕੇਂਦਰ ਦੇ ਖਿਲਾਫ ਜੋ ਕੀ ਉਹ ਭੇਜਿਆ ਗਿਆ ਸੀਗਾ, ਰੱਖਿਆ ਗਿਆ ਸੀਗਾ। ਹਾਲਾਂਕਿ ਪਹਿਲਾਂ ਸ਼ਰਧਾਂਜਲੀ ਦੇ ਉੱਪਰ ਗੱਲ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਜੋ ਕੀ ਹੈ ਅਲੱਗ ਜਿਹੜੇ ਮੁੱਦੇ ਨੇ ਉਹਨਾਂ ਦੇ ਉੱਪਰ ਗੱਲ ਕੀਤੀ ਗਈ। ਮੰਤਰੀ Laljit Singh Bhullar ਇਸ ਵਕਤ ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਜਿਹੜੀ ਅੱਜ ਦੀ ਮਨਰੇਗਾ ਨੂੰ ਲੈ ਕੇ ਜਿਹੜਾ ਸਦਨ ਰੱਖਿਆ ਗਿਆ, ਇਸ ਨੂੰ ਕਿਵੇਂ ਦੇਖਦੇ ਹੋ? ਕਾਂਗਰਸੀਆਂ ਦੀ ਕਿਆ ਇਸ ਵਕਤ ਭੂਮਿਕਾ ਰਹਿਣ ਵਾਲੀ ਹੈ? ਕਿਉਂਕਿ ਬਾਰ-ਬਾਰ ਕਿਹਾ ਜਾ ਰਿਹਾ ਕਿ ਸਦਨ ਜੋ ਕੀ ਹੈ ਸਪੈਸ਼ਲ ਅਲੱਗ ਤੋਂ ਬੁਲਾਣਾ ਬੁਲਾਣਾ ਚਾਹੀਦਾ ਸੀਗਾ। ਕਿਵੇਂ ਦੇਖਦੇ ਹੋ ਪੂਰੇ ਇਸ ਸੈਸ਼ਨ ਦੀ ਕਾਰਵਾਈ ਨੂੰ?
ਦੇਖੋ, ਮਨਰੇਗਾ ਸਕੀਮ ਉਹ ਸਕੀਮ ਹੈ ਜਿਹਦੇ ਨਾਲ ਪੰਜਾਬ ਦੇ ਮਜ਼ਦੂਰ ਦੇ ਘਰ ਚੁੱਲ੍ਹਾ ਚੱਲਦਾ ਸੀ, ਤੇ ਇਹਦੇ 'ਚ ਜਿਹੜਾ ਕਿਸਾਨ ਆ, ਕਿਸਾਨ ਵੀ ਆਪਦੇ ਖੇਤ 'ਚ ਵੀ ਮਿਹਨਤ ਕਰਨੀ ਹੋਵੇ ਨਾ ਤੇ ਉਹਦਾ ਜੋਬ ਕਾਰਡ ਬਣਿਆ ਹੋਵੇ, ਉਹ ਆਪਦੇ ਖੇਤ 'ਚ ਜਿਹੜਾ ਸਾਲ ਦਾ ਸੌ ਦਿਨ ਆਪਦੇ ਖੇਤ 'ਚ ਕੰਮ ਕਰਕੇ ਤੇ ਪੈਸੇ ਜਿਹੜਾ ਗੌਰਮੈਂਟ ਤੋਂ ਲੈ ਕੇ ਆਪਦੇ ਘਰ ਦਾ ਜਿਹੜਾ ਰੁਜ਼ਗਾਰ, ਆਪਦੇ ਘਰ ਦਾ ਗੁਜ਼ਾਰਾ ਚਲਾ ਸਕਦਾ ਸੀ। ਆ ਜਿਹੜਾ ਪਹਿਲਾਂ ਤੇ ਹੈਗਾ ਸੀ, ਜਦੋਂ ਮਨਰੇਗਾ ਚੱਲਦੀ ਸੀ, ਨੱਬੇ ਪਰਸੈਂਟ ਸੈਂਟਰ ਗੌਰਮੈਂਟ ਦਿੰਦੀ ਤੇ ਦਸ ਪਰਸੈਂਟ ਪੰਜਾਬ ਗੌਰਮੈਂਟ ਸਟੇਟ ਗੌਰਮੈਂਟ ਨੂੰ ਪਾਉਣੇ ਪੈਂਦੇ ਸੀ। ਹੁਣ ਉਹਨਾਂ ਜਿਹੜੀਆਂ ਪਿਛਲੀਆਂ ਸਕੀਮਾਂ ਉਹ ਸਾਰੀਆਂ ਬੰਦ ਕਰਕੇ ਸੱਠ ਚਾਲੀ ਦਾ ਕਰਤਾ ਵੀ ਸੱਠ ਸੈਂਟਰ ਦਊ, ਚਾਲੀ ਪੰਜਾਬ ਗੌਰਮੈਂਟ ਦਊ, ਸਟੇਟ ਗੌਰਮੈਂਟ ਦਊ। ਉਹਦੇ ਨਾਲ ਇੱਕ ਇਹਨਾਂ ਇਹੋ ਜਿਹਾ ਕ੍ਰਾਈਟੀਰੀਆ ਬਣਾਤਾ ਵੀ ਇਹ ਨਰੇਗਾ ਜਿਹੜੀ ਆ ਬਿਲਕੁਲ ਬੰਦ ਹੋ ਜਾਣੀ ਆ, ਕੋਈ ਕੰਮ ਨਹੀਂ ਚੱਲਣਾ। ਇਹਦੇ ਵਿੱਚ ਫਿਰ ਕਈ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਸੀ ਉਹ ਵੀ ਬੰਦ ਕਰਤੀਆਂ, ਜਿਵੇਂ ਕੋਈ ਹਸਪੀਟਲ ਦੀ ਬਿਲਡਿੰਗ ਬਣਾਉਣੀ ਆ ਜਾਂ ਚਾਰ ਦੀਵਾਰੀ ਕਰਨੀ ਆ, ਜਾਂ ਕੋਈ ਸਕੂਲ ਦੀ ਬਿਲਡਿੰਗ ਬਣਨੀ ਆ ਜਾਂ ਕੋਈ ਚਾਰ ਦੀਵਾਰੀ ਹੋਣੀ ਆ। ਅੱਗੇ ਨਰੇਗਾ ਦੇ ਵਿੱਚ ਅਸੀਂ ਸਕੂਲਾਂ 'ਚ, ਹਸਪੀਟਲਾਂ 'ਚ, ਹਰ ਅਦਾਰੇ 'ਚ ਕੰਮ ਕਰ ਸਕਦੇ ਹਾਂ, ਉਹਦੇ 'ਤੇ ਇਹਨਾਂ ਪਾਬੰਦੀਆਂ ਲਾਤੀਆਂ। ਅੱਗੇ ਮਸਟਰੋਲ ਨਿਕਲਦਾ ਸੀ ਮਜ਼ਦੂਰ ਦੀ ਮਰਜ਼ੀ ਮੁਤਾਬਕ, ਮਜ਼ਦੂਰ ਡਿਮਾਂਡ ਕਰਦਾ ਸੀ ਕੰਮ ਦੀ ਤੇ ਉਹਦੇ ਮੁਤਾਬਕ ਮਸਟਰੋਲ ਨਿਕਲਦਾ ਸੀ ਤੇ ਉਹ ਕੰਮ ਕਰਦਾ ਸੀ ਮਜ਼ਦੂਰ। ਹੁਣ ਉਹ ਵੀ ਇਹਨਾਂ ਜਿਹੜੀ ਸਹੂਲਤ ਉਹ ਖੋਹ ਲਈ ਆ, ਉਹ ਸੈਂਟਰ ਨੇ ਕਹਿਤਾ ਵੀ ਅਸੀਂ ਆਪਦੀ ਮਰਜ਼ੀ ਮੁਤਾਬਕ ਮਸਟਰੋਲ ਕੱਢਾਂਗੇ, ਸਾਡੀ ਮਰਜ਼ੀ ਉਹ ਅਸੀਂ ਕੱਢਾਂਗੇ, ਜੇ ਨਾ ਮਰਜ਼ੀ ਹੋਊ ਤੇ ਨਾ ਕੱਢਾਂਗੇ। ਇਹਦੇ ਨਾਲ ਸਾਡੇ ਪੰਜਾਬ ਦੇ ਬੇਰੁਜ਼ਗਾਰ ਮਜ਼ਦੂਰਾਂ ਦਾ, ਗਰੀਬ ਲੋਕਾਂ ਦਾ, ਛੋਟੇ ਕਿਸਾਨਾਂ ਦਾ ਜਿਹੜਾ ਵਾ ਇਹ ਸੈਂਟਰ ਨੇ ਲੱਕ ਤੋੜ ਦੇਣਾ ਵਾ। ਤੇ ਗਰੀਬੀ ਅੱਗੇ ਹੀ ਵੇਖੋ, ਬਾਰਡਰ ਬੈਲਟ ਹੈ ਜਿੱਥੇ ਸਾਡੇ ਪੰਜਾਬ ਦੇ ਵਿੱਚ, ਉੱਥੇ ਤੇ ਗਰੀਬੀ ਅੱਗੇ ਬੜੀ ਹੈ, ਤੇ ਇਹ ਹੋਰ ਗਰੀਬੀ ਦਾ ਜਿਹੜਾ ਆਲਮ ਆ ਉਹ ਇਹ ਜਿਹੜੀ ਸਕੀਮ ਬੰਦ ਕਰਕੇ ਨਵੀਂ ਪਾਲਿਸੀ ਤਹਿਤ ਬਣਾਉਣ ਨਾਲ ਇਹ ਬਹੁਤ ਵੱਡਾ ਨੁਕਸਾਨ ਹੋਊਗਾ।
ਕਾਂਗਰਸ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਕਾਂਗਰਸ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਕਿ ਅਲੱਗ ਤੋਂ ਸੈਸ਼ਨ ਜੋ ਕੀ ਹੈ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਅਲੱਗ ਸੈਸ਼ਨ ਜੋ ਕੀ ਹੈ ਬੁਲਾਉਣਾ ਚਾਹੀਦਾ ਹੈ, ਸਪੈਸ਼ਲ ਸੈਸ਼ਨ ਨਹੀਂ ਬਲਕਿ ਪੂਰਾ ਸੈਸ਼ਨ ਜੋ ਕੀ ਉਹ ਕਹਿੰਦੇ ਬੁਲਾਉਣਾ ਚਾਹੀਦਾ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਵਿਰੋਧ ਉਹ ਵੀ ਕਰ ਰਹੇ ਹੈ, ਤਾਂ ਕਿਵੇਂ ਲੱਗਦਾ ਤੁਹਾਨੂੰ ਸਦਨ ਦੇ ਵਿੱਚ ਕਾਂਗਰਸ ਦੀ ਕਿਆ ਭੂਮਿਕਾ?
ਨਹੀਂ, ਇੱਥੇ ਤੇ ਵੇਖੋ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ, ਭਾਵੇਂ ਕੋਈ ਕਾਂਗਰਸੀ ਆ, ਭਾਵੇਂ ਕੋਈ ਅਕਾਲੀ ਦਲ ਨਾ, ਭਾਵੇਂ ਕੋਈ ਬੀਜੇਪੀ ਨਾ।
ਹਰ ਬੰਦੇ ਨੂੰ ਵਿਰੋਧ ਕਰਨਾ ਚਾਹੀਦਾ। ਅਸੀਂ ਤੇ ਕਰਦੇ ਹੀ ਪਏ ਹਾਂ ਆਮ ਆਦਮੀ ਪਾਰਟੀ ਵਾਲੇ।
ਬੀਜੇਪੀ ਲੱਗਦਾ ਵਿਰੋਧ ਕਰੂਗੀ ਜਾਂ ਅਕਾਲੀ ਦਲ ਲੱਗਦਾ ਵਿਰੋਧ ਕਰੂਗੀ?
ਨਹੀਂ, ਬੀਜੇਪੀ ਨੂੰ ਵੀ ਕਰਨਾ ਚਾਹੀਦਾ, ਬੀਜੇਪੀ ਨੂੰ ਵੀ ਕਰਨਾ ਚਾਹੀਦਾ ਵਾ ਆਪਦੇ ਲੀਡਰਾਂ ਦਾ ਵਿਰੋਧ ਵੀ ਇਹ ਕੀ ਕਰਦੇ ਪਏ ਜੀ। ਸਾਡੇ ਪੰਜਾਬ ਦੇ ਲੋਕ ਵਿਚਾਰੇ ਗਰੀਬ ਮਜ਼ਦੂਰ ਆ, ਗਰੀਬ ਕਿਸਾਨ ਆ, ਉਹਨਾਂ ਦਾ ਜਿਹੜਾ ਕੰਮ ਚੱਲਦਾ ਸੀ, ਉਹਨਾਂ ਨੂੰ ਆਪਦੇ ਖੇਤ 'ਚ ਮਿਹਨਤ ਮਜ਼ਦੂਰੀ ਕਰਕੇ ਪੈਸਾ ਮਿਲ ਜਾਂਦਾ ਸੀ, ਉਹਨਾਂ ਦੇ ਪਰਿਵਾਰ ਦਾ ਚੁੱਲ੍ਹਾ ਚੱਲਦਾ ਰਹਿੰਦਾ ਸੀ। ਪਰਿਵਾਰ ਦੇ ਵਿੱਚ ਜੇ ਕੋਈ ਲੋੜ ਹੁੰਦੀ ਸੀ ਉਹ ਨਰੇਗਾ ਤੋਂ ਪੂਰੀ ਹੋ ਜਾਂਦੀ ਸੀ। ਤੇ ਜਦੋਂ ਇਹੋ ਜਿਹੀਆਂ ਪਾਲਿਸੀਆਂ ਆਉਣਗੀਆਂ ਤੇ ਵੋਟਾਂ ਤੇ ਇਹਨਾਂ ਬੀਜੇਪੀ ਵਾਲਿਆਂ ਵੀ ਇੱਥੋਂ ਹੀ ਲੈਣੀਆਂ ਨਾ, ਜਿਹੜੇ ਬੀਜੇਪੀ ਦੇ ਇੱਥੇ ਲੀਡਰ ਆ, ਉਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਖੜਨਾ ਚਾਹੀਦਾ। ਹਰ ਇੱਕ ਨੂੰ ਇੱਕ ਮੁੱਠ ਹੋ ਕੇ, ਇੱਥੋਂ ਤੱਕ ਕਿ ਜਿਹੜੇ ਪੰਜਾਬ ਦੇ ਵਿੱਚ ਸਾਡੇ ਮਜ਼ਦੂਰ ਭਰਾ ਨੇ ਨਾ, ਉਹ ਮਤੇ ਪਾ ਪਾ ਕੇ ਦਿੰਦੇ ਪਏ, ਉਹਨਾਂ ਨੂੰ ਵੀ ਪਤਾ ਵਾ ਵੀ ਇਹ ਸਾਡੇ ਮੂੰਹ 'ਚੋਂ ਰੋਟੀ ਖੋਹ ਲਈ ਹੈ ਸੈਂਟਰ ਨੇ। ਇਹਦੇ ਨਾਲ ਹੋ ਸਕਦਾ ਵਾ ਸੈਂਟਰ ਦੇ ਪੈਸੇ ਭਾਵੇਂ ਜ਼ਰੂਰ ਬਚ ਜਾਣ, ਵੀ ਸਾਲ ਦਾ ਕੋਈ ਦੋ ਚਾਰ ਹਜ਼ਾਰ ਕਰੋੜ ਬਚ ਜਾਊਗਾ, ਪਰ ਜਿਹੜਾ ਪੰਜਾਬ ਦਾ ਮਜ਼ਦੂਰ ਤੇ ਕਿਸਾਨ ਹੈ ਨਾ ਗਰੀਬ, ਉਹਦਾ ਲੱਕ ਟੁੱਟ ਜਾਊਗਾ।
ਤਾਂ ਸਾਫ਼ ਤੌਰ ਤੇ ਦੇਖੋ, ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਨਰੇਗਾ ਨੂੰ ਲੈ ਕੇ ਲਗਾਤਾਰ ਵਿਰੋਧ ਜੋ ਕੀ ਹੈ ਉਹ ਦਰਜ ਕਰਵਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਸਰਕਾਰ ਵੱਲੋਂ ਅੱਜ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਇੱਕ ਇਜਲਾਸ ਵੀ ਬੁਲਾਇਆ ਗਿਆ, ਜਿਸ ਦੇ ਵਿੱਚ ਕੁਝ ਹੀ ਦੇਰ ਤੱਕ ਇਸ ਚੀਜ਼ ਨੂੰ ਲੈ ਕੇ ਵੀ ਜੋ ਕੀ ਹੈ ਚਰਚਾ ਸ਼ੁਰੂ ਕੀਤੀ ਜਾਣ ਵਾਲੀ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਜਿਸ ਤਰੀਕੇ ਨਾਲ ਜੇਕਰ ਗੱਲ ਕਰੀਏ ਅਸੀਂ ਵਿਰੋਧੀ ਧਿਰ ਦੀ, ਤਾਂ ਵਿਰੋਧੀ ਧਿਰ ਵੱਲੋਂ ਜੋ ਕੀ ਹੈ ਅਜੇ ਤੱਕ ਇਸ ਮਸਲੇ ਦੇ ਉੱਪਰ ਪੂਰੀ ਤਰੀਕੇ ਨਾਲ ਸਹਿਮਤੀ ਨਹੀਂ ਜਤਾਈ ਗਈ, ਲੇਕਿਨ ਜਿਹੜੀ ਸੱਤਾ ਧਿਰ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਭਾਵੇਂ ਬੀਜੇਪੀ ਹੋਵੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਵੇਂ ਕਾਂਗਰਸ ਹੋਵੇ, ਹਰ ਪਾਰਟੀ ਨੂੰ ਇਸ ਮਸਲੇ ਨੂੰ ਲੈ ਕੇ ਕੇਂਦਰ ਦਾ ਵਿਰੋਧ ਜੋ ਕਿ ਉਹ ਕਰਨਾ ਚਾਹੀਦਾ, ਤਾਂ ਕਿ ਇਸ ਫੈਸਲੇ ਦੇ ਖਿਲਾਫ ਜੋ ਕਿ ਆਪਣੀ ਆਵਾਜ਼ ਚੱਕੀ ਜਾਵੇ, ਲੋਕਾਂ ਦੇ ਹੱਕਾਂ ਦੇ ਲਈ ਜੋ ਕਿ ਆਪਣੀ ਆਵਾਜ਼ ਚੱਕੀ ਜਾਵੇ।
ਸਾਰੀ ਜਾਣਕਾਰੀ ਤੁਹਾਡਾ ਬਹੁਤ।
आपके मोबाइल पर तुरंत आएगी breakingnews. स्क्रीन पर सबसे पहले दिखेगी बड़ी खबर। देश दुनिया की हर खबर एक जगह, अब आपके मोबाइल पर तुरंत फटाफट। इंस्टॉल कीजिए न्यूज नेशन ऐप और रखिए खुद को अपडेट।